ਆਖਰਕਾਰ ਜਿਸ ਚੀਜ਼ ਦੀ ਉਡੀਕ ਸੀ, ਉਹ ਸਾਹਮਣੇ ਆ ਹੀ ਗਈ। ਹਰਿਆਣੇ ਦੀਆਂ ਤੇ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਹੀ ਗਿਆ ਹੈ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਨੇ ਤਰੀਕਾਂ ਐਲਾਨ ਦਿੱਤੀਆਂ ਨੇ। ਕਿਹੜੀ ਕਿਹੜੀ ਤਰੀਕ ਨੂੰ ਕਿੱਥੇ ਕਿੱਥੇ ਵੋਟਾਂ ਪੈਣੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਹਰਿਆਣਾ ਅਤੇ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜੰਮੂ ਕਸ਼ਮੀਰ 'ਚ ਤਿੰਨ ਫੇਜ਼ਾਂ 'ਚ ਹੋਣੀਆਂ ਨੇ ਤੇ ਹਰਿਆਣੇ ਦੇ ਵਿੱਚ ਇੱਕੋ ਫੇਜ਼ ਦੇ ਵਿੱਚ ਚੋਣਾਂ ਹੋਣਗੀਆਂ। ਆਸ ਸੀ ਕਿ ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਦਾ ਐਲਾਨ ਵੀ ਇਹਨਾਂ ਚੋਣਾਂ ਦੇ ਨਾਲ ਕੀਤਾ ਜਾਣਾ ਹੈ, ਪਰ ਅਜਿਹਾ ਨਹੀਂ ਹੋਇਆ। ਪੰਜਾਬ ਦੀਆਂ ਚਾਰ ਜਿਮਨੀ ਚੋਣਾਂ, ਦੇਸ਼ ਦੇ ਵਿੱਚ ਵੱਖ-ਵੱਖ ਹਲਕਿਆਂ ਦੀਆਂ ਖਾਲੀ ਹੋਈਆਂ ਲੋਕ ਸਭਾ ਸੀਟਾਂ ਤੇ ਕਿਸੇ ਪ੍ਰਕਾਰ ਦਾ ਕੋਈ ਐਲਾਨ ਚੋਣ ਕਮਿਸ਼ਨ ਨੇ ਨਹੀਂ ਕੀਤਾ। ਇੱਥੋਂ ਤੱਕ ਕਿ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਚੋਣਾਂ ਦਾ ਐਲਾਨ ਵੀ ਜਿਹੜਾ ਉਹ ਨਹੀਂ ਹੋਇਆ। ਚੋਣ ਕਮਿਸ਼ਨ ਨੇ ਸ਼ੁੱਕਰਵਾਰ ਨੂੰ ਜੰਮੂ ਅਤੇ ਕਸ਼ਮੀਰ ਅਤੇ ਇਸੇ ਨਾਲ ਹੀ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ। ਜੰਮੂ ਕਸ਼ਮੀਰ 'ਚ ਤਿੰਨ ਪੜਾਵਾਂ 'ਚ VOTING ਹੋਵੇਗੀ। 18 ਸਤੰਬਰ, 25 ਸਤੰਬਰ ਤੇ 1 ਅਕਤੂਬਰ ਨੂੰ ਵੋਟਾਂ ਪੈਣਗੀਆਂ। ਉੱਥੇ ਹੀ ਹਰਿਆਣਾ 'ਚ 1 ਅਕਤੂਬਰ ਨੂੰ ਵੋਟਾਂ ਪਾਈਆਂ ਜਾਣਗੀਆਂ। 4 ਅਕਤੂਬਰ ਨੂੰ ਵੋਟਾਂ ਦੀ ਗਿਣਤੀ ਹੋਵੇਗੀ। ਜੰਮੂ ਕਸ਼ਮੀਰ 'ਚ 10 ਸਾਲ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਆਖਰੀ ਵਾਰ ਜੰਮੂ ਕਸ਼ਮੀਰ 'ਚ 2014 'ਚ ਚੋਣਾਂ ਹੋਈਆਂ ਸੀ। ਤਾਂ ਇਹ ਇੱਕ ਅਹਿਮ ਗੱਲ ਹੈ। ਹਰਿਆਣੇ ਦੀ ਗੱਲ ਕਰ ਲਈਏ, ਹਰਿਆਣੇ ਦੇ ਵਿੱਚ ਕਾਫੀ ਕੁਝ ਇਸ ਵਾਰ ਨਵਾਂ ਦੇਖਣ ਨੂੰ ਮਿਲ ਸਕਦਾ। ਕਾਂਗਰਸ ਪੂਰੀ ਤਿਆਰੀ ਦੇ ਨਾਲ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਆਖਰੀ ਦਿਨਾਂ 'ਚ MSP ਵਰਗੀ ਗਰੰਟੀ ਦੇਣ ਦਾ ਵਾਅਦਾ ਕਰਤਾ। ਇਹ ਸਾਰੀਆਂ ਚੀਜ਼ਾਂ ਨੇ। ਭਾਰਤੀ ਜਨਤਾ ਪਾਰਟੀ, ਕਾਂਗਰਸ, ਇਨੈਲੋ, JJP ਸਣੇ ਛੋਟੀਆਂ ਵੱਡੀਆਂ ਪਾਰਟੀਆਂ ਦਾ ਜਿਹੜਾ ਆਪਸ 'ਚ ਮੁਕਾਬਲਾ ਹੋਣਾ। ਮੁੱਖ ਰੂਪ 'ਚ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ 'ਚ ਮੁਕਾਬਲਾ ਰਹਿਣਾ। JJP ਤੇ ਇਨੈਲੋ ਆਪਣੀ ਹੋਂਦ ਦੀ ਲੜਾਈ ਲੜਦੇ ਹੋਏ ਨਜ਼ਰ ਆਉਣਗੇ। ਹਰਿਆਣੇ ਦੇ ਵਿੱਚ ਲੋਕ ਸਭਾ ਚੋਣਾਂ ਦੇ ਦਰਮਿਆਨ ਇੱਕ ਗੱਲ ਬੜੀ ਸਪਸ਼ਟ ਹੋਈ ਹੈ ਕਿ ਜਿਸ ਪ੍ਰਕਾਰ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਮਹਿਸੂਸ ਕਰਦੀ ਸੀ, ਉਸ ਪ੍ਰਕਾਰ ਨਹੀਂ ਹੈਗੀ। 10 ਚੋਂ 5 ਸੀਟਾਂ ਕਾਂਗਰਸ ਜਿੱਤੀ, 5 ਭਾਜਪਾ। 2019 ਦੇ ਵਿੱਚ 10 ਦੀਆਂ 10 ਜਿਹੜੀਆਂ ਨੇ ਉਹ ਜਿੱਤੀ ਸੀਗੀ BJP। ਹਰਿਆਣੇ ਦੇ ਵਿੱਚ ਇਸ ਸਮੇਂ ਵੀ ਭਾਰਤੀ ਜਨਤਾ ਪਾਰਟੀ ਕਸੂਤੀ ਸਥਿਤੀ 'ਚ ਹੈ। ਕਿਸਾਨੀ ਅੰਦੋਲਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਪੈਰ ਲਾਉਣੇ ਖਾਸ ਕਰਕੇ ਬਾਂਗਰ ਤੇ ਜਾਟ ਪੱਟੀ 'ਚ ਔਖੇ ਹੋਏ ਪਏ ਹੈ। ਦੂਜੇ ਪਾਸੇ GT road ਵਾਲੀ ਬੈਲਟ ਦੇ ਵਿੱਚ ਭਾਜਪਾ ਠੀਕ ਠਾਕ ਕਰਦੀ ਰਹੀ ਹੈ ਤੇ ਇਸ ਵਾਰ ਵੀ ਉਮੀਦ ਹੈ ਕਿ ਕਰ ਸਕਦੀ ਹੈ। ਕਾਂਗਰਸ ਉੱਥੇ ਕਿੰਨਾ ਡੈਂਟ ਪਾਉਂਦੀ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਉੱਥੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਨਵੀਂ ਪਾਰਟੀ ਬਣਾਈ ਹੈ, ਉਹ ਵੀ ਚੋਣਾਂ ਲੜਨ ਦੀਆਂ ਤਿਆਰੀਆਂ ਵਿੱਢ ਚੁੱਕੇ ਹੈ। ਜੰਮੂ ਕਸ਼ਮੀਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਜਿਹੜਾ ਇੰਡੀਆ ਅਲਾਇੰਸ ਦੇ ਨਾਲ ਗਏ ਆ ਲੋਕ ਤੇ ਭਾਰਤੀ ਜਨਤਾ ਪਾਰਟੀ ਨੂੰ ਸੀਟਾਂ ਜਿਤਾਈਆਂ ਨੇ। 6 ਸੀਟਾਂ ਸੀਗੀਆਂ, 5 ਤਾਂ 3-2 ਦਾ ਜਿਹੜਾ ਉਹ ਰੇਸ਼ੋ ਨਿਕਲੀ ਹੈ ਤੇ ਤਿੰਨ ਸੀਟਾਂ ਇੰਡੀਆ ਅਲਾਇੰਸ ਕਹਿ ਲਈਏ ਜਿੱਤੇ ਇੱਕ ਤਰ੍ਹਾਂ ਨਾਲ, ਇੱਕ ਇੰਜੀਨੀਅਰ ਰਾਸ਼ਦ ਜਿੱਤੇ ਤੇ ਬਾਕੀ ਭਾਜਪਾ ਤੇ ਨੈਸ਼ਨਲ ਕਾਨਫਰੰਸ ਜਿੱਤੀ ਹੈ। ਕੁੱਲ ਮਿਲਾ ਕੇ ਐਲਾਨ ਹੋ ਗਿਆ। ਆਸ ਸੀ ਕਿ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਐਲਾਨ ਹੋਵੇਗਾ, ਪਰ ਉਹ ਨਹੀਂ ਹੋਇਆ। ਫਿਲਹਾਲ ਪੰਜਾਬ ਦੇ ਆਗੂਆਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ।